जरा रोजी का सर्च ऑपरेशन चल रहा था मैडम मान लि सी पी साहब ने लोग आके किसी कोई परेशानी ना हो बारों जे एंड के तो हिमाचल तो या दिल्ली यूपी इधर के यद करके सर्च ऑपरे जो चल रहा है कोई छी बंदा जो सू लगता है वो भी अच्छी सर्चों की कोशिश करेंगे कितों आया कि कदम नहीं आया कद नहीं आया ਇਸ ਤਰ੍ਹਾਂ ਕਿ ਅਸੀਂ ਜਿਹੜਾ ਜਿੱਥੇ ਟ੍ਰੇਨ ਦੇ ਤੇ ਸਰਚ ਆਪਰੇਸ਼ਨ ਚਲਾਇਆ ਔਰ ਜਿਹੜੇ ਬਾਹਲੇ ਪਾਸੇ ਹੋਟਲ ਆ ਛੋਟੇ ਛੋਟੇ ਹੋਟਲ ਆ ਉਹਨਾਂ ਦੀ ਵੀ ਸਰਚ ਅਸੀਂ ਕਰ ਰਹੇ ਆ ਕਿ ਇਹ ਬੰਦੇ ਕਿੱਥੋਂ ਆਏ ਆ ਕਿੰਨੇ ਦਿਨਾਂ ਦਾ ਇਹਨਾਂ ਦਾ ਸਟੇ ਕੀਤਾ ਆ ਕਿੰਨੇ ਦਿਨ ਇਹਨਾਂ ਨੂੰ ਰਹਿਦਿਆਂ ਨੂੰ ਹੋ ਗਏ ਆ ਬਾਈ ਚਾਂਸ ਜੇ ਉਹਨਾਂ ਨੇ ਉਹਦੀ ਆਈਡੀ ਹੋਟਲ ਆਲੇ ਦੇ ਨਾਲ ਨਹੀਂ ਵੀ ਤਾਂ ਹੋਟਲਾਂ ਦੇ ਵਿੱਚ ਕਰਦੇ ਕਰਾਂਗੇ ਇਹ ਕਿੰਨੀ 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 ਚੈਕਿੰਗ ਹੈ ਮਾਰ ਰੂ ਟ੍ਰੇਨ ਚੈਕਿੰਗ ਕਰੋਗੀ

ਜਿਹੜੇ ਇੱਥੇ ਸਟਾਰਕਿੰਗ ਹੈ ਪਾਰਕਿੰਗ ਦੇ ਵਿੱਚ ਪਤਾ ਨਹੀਂ ਕਿ ਸਪੋਰਟ ਦੇ ਮੋਟਰਸਾਈਕਲ ਲੋਕ ਖੜੇ ਕਰਕੇ ਚੱਲ ਜਾਂਦੇ ਆ ਆਇ ਨਹੀਂ ਹੈ ਤਾਂ ਉਹ ਅਸੀਂ ਵਾਹਨ ਜਿਹੜਾ ਹੈ ਉਹ ਸੱਚ ਕੀਤਾ ਹੋਰ ਸਾਡੇ ਲਗ ਲਗ ਪੁਆਇੰਟਾਂ ਦੇ ਮੁਲਾਜ਼ਮ ਖੜੇ ਆ ਉਹ ਚੈਕਿੰਗ ਆ ਕੇ ਹੈਲਪ ਕਰਦੇ ਆ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਅਸੀਂ ਚਾਹੁੰਦੇ ਪਬਲਿਕ ਵੀ ਸਾਡੇ ਨਾਲ ਸੰਜੋਗ ਰਵੇ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੈਗਾ ਅਸੀਂ ਉਹਦੀ ਮਦਦ ਕਰ ਸਕੀਏ ਉਹ ਲੋਕਾਂ ਜਿਹੜੀ ਆ ਵਧੀਆ ਰਿਸਕੂ ਸਕੀਲ ਦੀ ਜਰੂਰਤ ਹੈ

ਇਸ ਕਰਕੇ ਅਸੀਂ ਜਿਹੜਾ ਜਿੱਥੇ ਟ੍ਰੇਨ ਦੇ ਉੱਤੇ ਸਰਚ ਆਪਰੇਸ਼ਨ ਚੱਲ ਰਿਹਾ ਹੈ ਔਰ ਜਿਹੜੇ ਬਾਹਲੇ ਪਾਸੇ ਹੋਟਲ ਆ ਛੋਟੇ ਛੋਟੇ ਹੋਟਲ ਆ ਉਹਨਾਂ ਦੀ ਵੀ ਸਰਚ ਅਸੀਂ ਕਰ ਰਹੇ ਆ ਕਿ ਇਹ ਬੰਦੇ ਕਿੱਥੋਂ ਆਏ ਆ ਕਿੰਨੇ ਦਿਨਾਂ ਦਾ ਇਹਨਾਂ ਦਾ ਸਟੇ ਰਿਹਾ ਕਿਤਾ ਆ ਕਿੰਨੇ ਦਿਨ ਇਹਨਾਂ ਨੂੰ ਰਹਿਣ ਦਾ ਹੋ ਗਿਆ ਬਾਈ ਚਾਂਸ ਜੇ ਉਹਨਾਂ ਨੇ ਉਹਦੀ ਆਈਡੀ ਹੋਟਲ ਆ ਦੇ ਨੇ ਨਾਲ ਹੀ ਉਹ ਤੋਂ ਹੋਟਲਾਂ ਦੇ ਵਿੱਚ ਕਰਵਾਇਆ ਤੇ ਕਿੰਨੀ ਚੈਕਿੰਗ ਰੋਟੀਨ ਚੈਕਿੰਗ ਹੈ ਆ ਰੋਟੀਨ ਚੈਕਿੰਗ ਕਰਾਂਗੇ ਸਾਰੇ ਨਾਮ ਐਸਪੀ ਸਾਹਿਬਾ ਉਹ 2 ਐਸਪੀ ਸਾਹਿਬਾ ਇਹਦੇ ਜਿਹੜੇ ਏਰੀਆ ਪੈਂਦੇ ਆ ਸਾਰੇ ਚ ਸਰਚ ਕਰਾਂਗੇ ਆਪਾਂ ਰੂਟੀਨ ਵੀ ਆਪਾਂ टीम ही ਡਿਸਟ੍ਰਿਕਟ ਪੋਟਲ ਏਰੀਆ ਉਹ ਜਿੱਥੇ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਹੋਵੇ ਅਸੀਂ ਉੱਤੇ ਸਰਚ ਕਰਵਾ ਦਾ ਜ਼ਰੂਰ ਕਰਾਂਗੇ ਸਿਟੀ ਨਿਗਮ ਦੀ ਮਾਝ ਖਾਸਪੋਰਟ ਤੇ ਸੈਕਿੰਗ ਵੀ ਲਗਾਈ ਗਏਗੀ ਅੱਜ ਘਰ ਤੋਂ ਘਰ ਕਿਦੇ ਐ ਕਿਹੜੇ ਪਾਰਕਿੰਗ ਆ ਪਾਰਕਿੰਗ ਦੇ ਵਿੱਚ ਪਤਾ ਨਹੀਂ ਕਿ ਸਪੂਟਰ ਤੇ ਮੋਟਰਸਾਈਕਲ ਲੋਕ ਖੜੇ ਕਰਕੇ ਚੱਲ ਜਾਂਦੇ ਆ ਆਏ ਨਹੀਂ ਹ ਸਕਦਾ ਤੋਂ ਅਸੀਂ ਵਾਹਨ ਜਿਹੜਾ ਹੈਗਾ ਉਹ ਸਰਚ ਕੀਤਾ ਹੋਰ ਸਾਡੇ ਲਗ ਲਗ ਪੁਆਇੰਟਾਂ ਦੇ ਮੁਲਾਜ਼ਮ ਖੜੇ ਆ ਤੇ ਚੈਕਿੰਗ ਕਰਦੇ ਹਾਲਪ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਅਸੀਂ ਚਾਹੁੰਦੇ ਪਬਲਿਕ ਸਾਡੇ ਨਾਲ ਸਹਿਯੋਗ ਕਰੇ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੈਗਾ ਅਸੀਂ ਉਹਦੀ ਮਦਦ ਕਰ ਸਕੀਏ ਉਹ ਲੋਕਾਂ ਨੂੰ ਜਿਹੜੀ ਵਧੀਆ ਜਿੰਦਗੀ ਸਕੇ ਦੀ ਚਾਹਤ ਹੈ